ਮਿੱਤਰੋ, ਮੈਂ ਤਾਂ ਲੋਕਾਂ ਦੀਆਂ ਕਣਕਾਂ ਦੇ ਝਾੜ ਸੁਣ ਸੁਣ ਕੇ ਹੈਰਾਨ ਆ। ਕੋਈ ਆਖੇ ਮੇਰੀ ਪੈਂਹਠ ਮਣ ਨਿਕਲੀ, ਕੋਈ ਆਖੇ ਬਾਹਠ, ਕੋਈ ਆਖੇ ਮੇਰੀ ਪਚੱਤਰ ਮਣ ਨਿਕਲ ਆਈ। ਤੇ ਮੈਂ ਸੋਚਿਆ ਨਿਮਾਣੇ, ਜੇ ਲੋਕਾਂ ਦੀ ਇੰਨੀ ਨਿਕਲ ਸਕਦੀ ਹੈ ਤੇ ਤੇਰੀ ਕਣਕ ਐਡੀ ਮਾੜੀ ਤਾਂ ਨਹੀਂ, ਤੇਰੀ ਕਣਕ ਸੱਠ ਮਣ ਵੀ ਨਾ ਨਿਕਲੇਗੀ। ਤੇ ਜੇ ਮੈਂ ਆਖਿਆ ਵੀ ਸੱਠ ਮਣ ਨਿਕਲ ਆਈ ਤੇ ਤੈਨੂੰ ਤਾਂ ਟਰਾਲੀ ਵਾਰਾ ਨਹੀਂ ਖਾਣੀ, ਅੱਗੇ ਤਾਂ ਵਿੱਢ ਵਾਲੀ ਟਰਾਲੀ 'ਚ ਦਾਣੇ ਜਾ ਵੜਦੇ ਸੀ। ਐਂ ਕਰ, ਤੂੰ ਮੱਖਣ ਤੋਂ ਚੌਦਾਂ ਫੁੱਟਾ ਟਰਾਲਾ ਪੁੱਛ ਲਿਆ। ਤੇ ਲੈ ਵੀ ਮੱਖਣ ਨੇ ਵੀ ਮੈਨੂੰ ਜਵਾਬ ਨਹੀਂ ਦਿੱਤਾ। ਕਹਿੰਦਾ ਬਈ ਮੱਲੀ, ਟਰਾਲੀ ਵਿੱਢ ਵਾਲੀ ਲੈ ਕੇ ਜਾਣੀ ਤਾਂ ਟਰਾਲੀ ਲੈ ਜਾ, ਜੇ ਟਰਾਲਾ ਲੈ ਕੇ ਜਾਣਾ ਤਾਂ ਟਰਾਲਾ ਲੈ ਜਾ। ਲੈ ਵੀ ਮੈਂ ਟਰਾਲਾ ਵਿੱਢ ਵਾਲਾ ਪਾ ਲਿਆ ਆ, ਪਹਿਲੀ ਟੈਂਕੀ ਸੱਟਤੀ। ਮੈਂ ਕਿਹਾ ਵੀ ਮਿੱਤਰਾ, ਲੱਗਦਾ ਵੀ ਝਾੜ ਐਰਕੀ ਸੱਠ ਮਣ ਪਲੱਸ ਜਾਊਗਾ। ਮਿੱਤਰੋ, ਬਲੌਗ ਨਾਲ ਜੁੜੇ ਰਿਹਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਮੈਂ ਆਪਣੀ ਕਣਕ ਦਾ ਝਾੜ ਦੱਸੂੰਗਾ। ਦੋ ਵੈਰਾਈਟੀਆਂ ਆਪਾਂ ਬੀਜੀਆਂ ਸੀ, ਇੱਕ ਸੌ ਸਤਾਸੀ ਤੇ ਜੀ ਐਸ ਡਬਲਯੂ ਬਿਆਲੀ ਬਿਆਸੀ, ਦੋਵਾਂ ਦੇ ਦੋ ਦੋ ਕਿੱਲੇ ਲਾਏ ਸੀ। ਇਹ ਆਪਣੇ ਕੰਬਾਈਨ ਲੱਗੀ ਹੋਈ ਜੀ ਬੋਗਣ ਦੀ, ਸਰਦਾਰ ਗੁਰਵਿੰਦਰ ਸਿੰਘ ਦੀ, ਹਰ ਸਾਲ ਹੀ ਇਹ ਵੱਢਦੇ ਆ। ਤੇ ਆਹ ਟਰੈਕਟਰ ਆ ਜੀ ਆਪਣੇ ਜਗਮੀਤ ਸਿੰਘ ਬਰਾੜ ਦਾ, ਮੱਖਣ ਬਰਾੜ ਦੇ ਵੱਡੇ ਭਰਾ ਜੀ। ਉਹ ਕਹਿੰਦਾ ਚੱਲ ਮੈਂ ਜਾ ਕੇ ਮੱਲੀ ਤੇਰੇ ਨਾਲ ਕਣਕ ਵਢਾ ਦਿੰਦਾ। ਲਓ ਵੀ ਮਿੱਤਰੋ, ਮਸ਼ੀਨ ਲੱਗੀ ਹੋਈ ਆ। ਤੇ ਐਰਕੀ ਆਪਾਂ ਮਿੱਤਰੋ ਇੱਕ ਸ਼ਰਟ ਲਾਂਚ ਕੀਤੀ ਆ ਨਿਮਾਣੇ ਮੱਲੀ ਨਾਂ ਦੀ। ਬਾਨਵੇਂ ਆਪਣਾ ਫੇਵਰੇਟ ਨੰਬਰ ਆ ਤੇ ਸ਼ਰਟ ਤੇ ਅੱਗੇ ਲਿਖਿਆ ਹੋਇਆ Nimana Malhi. ਫੇਸਬੁੱਕ ਤੇ ਪੇਜ ਦਾ ਵੀ ਆ ਸਾਰਾ ਦਿੱਤਾ ਹੋਇਆ ਜੀ। ਆਹ ਵੇਖੋ ਜੀ, ਮੱਖਣ ਕਹਿੰਦਾ ਆਹ ਕੀ ਜਲੂਸ ਕੱਢਿਆ। ਮੈਂ ਕਿਹਾ ਗੁਰੂ ਆਪਾਂ ਸ਼ਰਟ ਬਣਵਾਈ ਆ ਇਹ। ਲਓ ਜੀ, ਕਣਕ ਦਾ ਤੀਜਾ ਗੇੜਾ ਆ ਚੁੱਕਿਆ ਤੇ ਕੁਝ ਕੀ ਸਮੇਂ 'ਚ ਆਪਾਂ ਤੁਹਾਨੂੰ ਝਾੜ ਦੱਸ ਦਿਆਂਗੇ। ਬਾਈ ਜੀ, ਲਾਂਗਾ ਤਾਂ ਬੜਾ ਫੱਬਿਆ, ਮੈਨੂੰ ਲੱਗਦਾ ਵੀ ਲਾਂਗੇ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਦੋ ਤੋਂ ਢਾਈ ਟਰਾਲੀਆਂ ਕਿੱਲੇ ਦੀਆਂ ਨਿਕਲਣੀਆਂ। ਦੂਜੀ ਗੱਲ ਹੈ ਵੀ ਮਸ਼ੀਨ ਵੀ ਟਾਈਮ ਨਾਲ ਲੱਗ ਗਈ ਸੀ, ਸਾਢੇ ਅੱਠ ਵਜੇ ਮਸ਼ੀਨ ਆਪਣੇ ਵਾਹਣ ਦੇ ਵਿੱਚ ਵੜ ਗਈ ਸੀ। ਲਓ ਜੀ, ਚੌਥੀ ਟੈਂਕੀ ਜਿਹੜੀ ਕਿ ਆਪਾਂ ਵਿਹਲੀ ਕਰ ਚੁੱਕੇ ਹਾਂ ਤੇ ਇਸ ਤੋਂ ਬਾਅਦ ਜਿਹੜੀ ਕਿ ਲਗਭਗ ਮੈਨੂੰ ਲੱਗਦਾ ਚੌਥੀ ਟੈਂਕੀ ਵਿਹਲੀ ਕਰ ਚੁੱਕੇ ਹਾਂ। ਬਾਈ ਜੀ, ਹੁਣ ਮੈਨੂੰ ਲੱਗਦਾ ਵੀ ਮਾਹੌਲ ਥੋੜ੍ਹਾ ਜਿਹਾ ਥੱਲੇ ਨੂੰ ਤੁਰਿਆ ਜਾਂਦਾ ਹੈ ਨਾ। ਆਹ ਥਾਂ ਰਹਿ ਗਿਆ ਤੇ ਮੈਨੂੰ ਤਾਂ ਨਹੀਂ ਲੱਗਦਾ ਟਰਾਲਾ ਭਰੇ। ਮਸ਼ੀਨ ਕੁਝ ਹੀ ਚਿਰਾਂ 'ਚ ਦੱਸ ਦੂਗੀ। ਚਲੋ ਦੇਖਦੇ ਹਾਂ ਭਾਈ ਵੀ ਆਖਰਕਾਰ ਬਣਦਾ ਕੀ ਆ। ਲਓ ਜੀ, ਹੁਣ ਲਾਸਟ ਟੈਂਕੀ ਪੈ ਗਈ ਆ, ਹੁਣ ਪਤਾ ਲੱਗੂਗਾ ਵੀ ਟਰਾਲਾ ਭਰਦਾ ਕਿ ਨਹੀਂ ਭਰਦਾ। ਇੱਕ ਸੌ ਸਤਾਸੀ ਅੱਗੇ ਜੀ। ਆਹ ਜਿਹੜੀ ਕੁਛ ਦਾਣੇ ਜਿਹੜੀ ਜੀ ਐਸ ਡਬਲਯੂ ਬਿਆਲੀ ਬਿਆਸੀ ਸੀ, ਕਣਕ ਕਾਫੀ ਮੋਟੀ ਸੀ। ਮੈਂ ਕਿਹਾ ਪਿੱਛੇ ਜੇ ਲਾ ਦੇ, ਤਿੰਨ ਚਾਰ ਗੱਟੇ ਭਰ ਕੇ ਜਿਹੜੀ ਘਰੇ ਰੱਖ ਲਾਂਗੇ। ਲੋ ਮਿੱਤਰੋ, ਹੁਣੇ ਪਤਾ ਲੱਗ ਜਾਂਦਾ ਵੀ ਲੋਕ ਝੂਠ ਮਾਰਦੇ ਕਿ Nimana Malhi ਸੱਚ ਬੋਲਦਾ। ਕਣਕ ਤਾਂ ਬੜੀ ਮੋਟੀ ਆ ਜੀ ਐਸ ਡਬਲਯੂ ਬਿਆਲੀ ਬਿਆਸੀ। ਹਾਂਜੀ, ਹੁਣੇ ਪਤਾ ਲੱਗ ਜਾਂਦਾ ਕੁਝ ਕੀ ਮਿੰਟਾਂ ਦੇ ਵਿੱਚ। ਲਾਸਟ ਟੈਂਕੀ ਹੈ ਜੀ ਇਹ। ਲਓ ਜੀ, ਪਰ ਮਿੱਤਰੋ ਅਰਮਾਨ ਤਾਂ ਨਹੀਂ ਪੂਰਾ ਹੋਇਆ। ਮੈਨੂੰ ਲੱਗਦਾ ਵੀ ਜੇ ਟਰਾਲੀ ਵਿੱਢ ਵਾਲੀ ਵੀ ਆ ਜਾਂਦੀ ਨਾ, ਤੇ ਟਰਾਲੀ ਵਿੱਢ ਵਾਲੀ ਦੇ ਵਿੱਚ ਵੀ ਚਾਰਾਂ ਕਿੱਲਿਆਂ ਦੇ ਦਾਣੇ ਪੈ ਜਾਣੇ ਸੀ।
ਇਹ ਤਾਂ ਮੈਨੂੰ ਲੱਗਦਾ ਵੀ ਐਤਕੀ ਪਿਛਲੇ ਸਾਲ ਵਾਲਾ ਹੀ ਕੰਮ ਹੋਣਾ। ਪਿਛਲੇ ਸਾਲ ਤਾਂ ਪੰਜਾਹ ਪਚਵੰਜਾ ਮਣ ਕਣਕ ਹੋ ਗਈ ਸੀ, ਕੋਈ ਬਵੰਜਾ ਮਣ ਦੇ ਨੇੜੇ ਤੇੜੇ। ਮੈਨੂੰ ਤਾਂ ਲੱਗਦਾ ਵੀ ਐਤਕੀ ਉਹ ਵੀ ਨਹੀਂ ਲੱਗਦੀ ਗੀ। ਹੈਂ, ਮੈਂ ਤਾਂ ਹੈਰਾਨ ਯਾਰ ਲੋਕਾਂ ਦੀਆਂ ਗੱਲਾਂ ਤੋਂ ਸੁਣ ਸੁਣ ਹੈਰਾਨ ਆ। ਲੋਕ ਤਾਂ ਪਝੱਤਰ ਮਣ ਦਾ ਰਿਕਾਰਡ ਤੋੜੀ ਆਉਂਦੇ ਆ ਅਤੇ ਸਾਡੀ ਜਿਹੜੀ ਫੱਬੀ ਕਣਕ ਆ ਉਹ ਮੈਨੂੰ ਲੱਗਦਾ ਵੀ ਪੰਜਾਹ ਮਣ ਨਿਕਲ ਜੇ ਬੜੇ ਤਕੜੇ। ਆਹ ਵੇਖ ਲਓ ਜੀ, ਹੁਣ ਇੱਥੇ ਕਈ ਝੇਡਾ ਕਰਨਗੇ।
ਵਧੀਆ ਗੱਲ
ਮੈਂ ਤਾਂ ਕਈਆਂ ਨੂੰ ਇਹ ਗੱਲ ਕਹਿ ਰੱਖੀ ਸੀ, ਭਰਾਵਾ ਤੇਰੇ ਟਰਾਲੇ 'ਚ ਤਾਂ ਸਾਡੇ ਚਾਰਾਂ ਕਿੱਲਿਆਂ ਦੇ ਦਾਣੇ ਨਹੀਂ ਪੈਣੇ, ਇਸ ਕਰਕੇ ਮੈਨੂੰ ਮੱਖਣ ਦਾ ਚੌਦਾਂ ਫੁੱਟਾ ਟਰਾਲਾ ਮੰਗਵਾਉਣਾ ਪੈਣਾ।
ਪਾਣੀ ਦਾ ਪਿੱਛੇ ਮੇਰਾ ਥੱਲੇ ਵਿਆਹ ਕਰਾਵਾ
ਅਤੇ ਆਹ ਤਾਂ ਐਤਕੀ ਮੈਨੂੰ ਲੱਗਦਾ ਵੀ ਜਾਂ ਤਾਂ ਲੋਕ ਝੂਠ ਮਾਰਦੇ ਆ ਅਤੇ ਜਾਂ ਮੈਂ ਝੂਠ ਮਾਰਦਾ। ਹੁਣ ਤਾਂ ਬਈ ਜੀ ਘਰੇ ਕੁਛ ਅਸੀਂ ਖਾਣ ਜੋਗੇ ਲਗਭਗ ਅਸੀਂ ਤੋਲ ਕੇ ਦਾਣੇ ਲਾਏ ਆ ਜੀ ਪੱਚੀ ਮਣ, ਪੂਰੇ ਪੱਚੀ ਮਣ ਤੋਲ ਕੇ ਦਾਣੇ ਲਾਏ ਆ।
ਲਾਈ ਜਾਂਦਾ ਸੀ ਇੱਕ ਜਣੇ। ਤੈਨੂੰ ਦੱਸਿਆ ਨਹੀਂ ਸੀ ਉਹਨੂੰ ਫੋਨ ਆਈ ਜਾਂਦਾ।
ਇੱਕ ਗੱਟਾ ਬਾਬੇ ਦਾ ਹੋ ਗਿਆ, ਤਿੰਨ ਗੱਟੇ ਬੀਜ ਦੇ, ਅਤੇ ਬਾਕੀ ਆਹ ਦੇਖੋ ਜੀ ਲਗਭਗ ਅਠਾਰਾਂ ਉੱਨੀ ਮਣ ਦਾਣੇ ਅਸੀਂ ਥੱਲੇ ਲਾ ਲਏ।
ਕਮਲਾ ਪਿਆ, ਮੇਰਾ ਫੋਨ ਨਹੀਂ ਚੱਕਿਆ। ਕਹਿੰਦਾ ਮੈਂ
ਤਿੰਨ ਗੱਟੇ ਤਾਂ ਤੁੰਨ ਕੇ ਭਰੇ ਆ ਨਾ ਵੀ ਗਾਂਹ ਕਣਕ ਬੀਜਾਂਗੇ ਬਿਆਲੀ ਬਿਆਸੀ।
ਬਸ ਇੰਨੀ ਗੱਲ ਸੀ।
ਅਤੇ ਬਾਕੀ ਮਿੱਤਰੋ ਹੁਣ ਜਾ ਕੇ ਮੰਡੀ 'ਚ ਹੀ ਪਤਾ ਲੱਗੂਗਾ। ਕੰਡਾ ਤਾਂ ਮੈਂ ਕਰਾਇਆ, ਪਰ ਕੰਡਾ ਕਰਾ ਕੇ ਮੇਰਾ ਮਨ ਖੱਟਾ ਹੀ ਹੈ।
ਕੀ ਹੋ ਗਿਆ?
ਬਾਕੀ ਮੈਂ ਕਹਿੰਦਾ ਵੀ ਤੋਲ ਲੱਗੇ ਅਤੇ ਜਦੋਂ ਤੋਲ ਲੱਗਿਆ ਤਾਂ ਤੁਹਾਨੂੰ ਮੈਂ ਦੱਸੂੰਗਾ ਵੀ ਸੱਚੀਓ ਲੋਕਾਂ ਦੀ ਕਣਕ ਸੱਠ ਸੱਠ ਬਾਹਠ ਮਣ ਮਣ ਨਿਕਲ ਆਈ ਹੈ, ਕਿਉਂਕਿ ਇਸ ਵਾਰ ਮੇਰੀ ਕਣਕ 'ਚ ਕੋਈ ਕਮੀ ਨਹੀਂ ਸੀ।
ਦੱਸ ਤਾਂ ਸਹੀ ਕੀ ਗੱਲ ਹੈ। ਤੂੰ ਦਿਮਾਗ बात ही नहीं है अभी कितने तेरे।
ਪਰ ਸੱਚੀ ਕਹਿਣਾ ਵੀ ਸੱਠ ਮਣ ਦਾ ਮੂੰਹ ਮੈਂ ਨਹੀਂ ਅੱਜ ਤੱਕ ਦੇਖਿਆ। ਮੇਰੀ ਇੰਨੀ ਉਮਰ ਹੋ ਗਈ ਆ, ਬੱਤੀ ਸਾਲ ਮੇਰੀ ਉਮਰ ਹੋ ਗਈ ਹੈ ਅਤੇ ਵੀਹ ਸਾਲ ਮੈਨੂੰ ਵਾਹੀ ਕਰਦੇ ਨੂੰ ਹੋ ਗਏ ਆ। ਸੱਠ ਮਣ ਤੱਕ ਛੱਡੋ, ਮੈਂ ਹਜੇ ਤੱਕ ਸਤਵੰਜਾ ਮਣ ਵੀ ਨਹੀਂ ਟੱਪਿਆ ਗਾ। ਬਾਕੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਵੀ ਆਖਰਕਾਰ ਕਣਕ ਕਿੰਨੀ ਨਿਕਲਦੀ ਆ। ਮੰਡੀ 'ਚ ਆਹ ਸੱਟੀ ਪਈ ਆ ਜੀ, ਆਹ ਰਹਿ ਗਈ ਬਾਕੀ ਪੱਚੀ ਮਣ ਅਸੀਂ ਤੋਲ ਕੇ ਘਰੇ ਰੱਖੀ ਆ ਜੀ, ਅਤੇ ਬਾਕੀ ਆਹ ਦਸ।